ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮੂਸਾ, ਜ਼ਿਲ੍ਹਾ ਤੇ ਤਹਿਸੀਲ ਹੈਗਾ ਜੀ ਤਰਨ-ਤਾਰਨ ਸਾਹਿਬ। ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਅੱਜ ਤਰੀਕ ਹੈਗੀ ਹੈ ਜੀ 15 ਅਕਤੂਬਰ 2025, ਸਮਾਂ ਕੋ ਸਵੇਰ ਦੇ 11 ਵਜੇ ਦਾ ਜੀ। ਤੇ ਦੋਵਾਂ ਪਸ਼ੂਆਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਵੀਡੀਓ ਦੇ ਵਿੱਚ, ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਕਿਰਪਾ ਕਿਰਪਾ ਬਾਬੇ ਦੀਪ ਸਿੰਘ ਦੀ, ਬਹੁਤ ਕਿਰਪਾ।
ਕਾਇਮ ਸੇ ਤਾਂ?
ਵਧੀਆ ਵਧੀਆ ਵੀਰ ਜੀ।
ਦੋ ਪਸ਼ੂ ਵਿਕਾਊ ਆ ਜੀ?
ਹਾਂਜੀ ਹਾਂਜੀ, ਪਹਿਲਣ ਆ ਝੋਟੀ ਤੇ ਪਹਿਲਣ ਹੀ ਵੈੜ ਆ।
ਪਹਿਲਣ ਝੋਟੀ ਤੇ ਪਹਿਲਣ ਵੈੜ।
ਹਾਂਜੀ ਹਾਂਜੀ।
ਤੇ ਕਰੀਏ ਡਿਟੇਲ ਫਿਰ ਸ਼ੁਰੂ?
ਹਾਂਜੀ ਹਾਂਜੀ।
ਮੋਹਰਾ ਦੀ ਆ ਗਈ ਹੈ।
ਹਾਂਜੀ।
ਲਓ ਜੀ, ਕਰ ਦਿਓ ਜਾਣਕਾਰੀ ਵੀਰ ਜੀ ਦੀ।
ਵੀਰ ਜੀ 10-12 ਦਿਨਾਂ ਦੀ ਸੂਈ ਐ, ਐਵੇਂ ਆਖੀ ਹਫਤੇ ਦੀ ਸੂਈ ਆ, ਚੌਂ ਛੇਆਂ ਦਿਨਾਂ ਦੀ ਸੂਈ ਆ।
ਹਾਂਜੀ।
ਕੱਟੀ ਮਗਰ ਆ।
ਮਗਰ ਕੱਟੀ ਆ।
ਹਾਂ, ਕਾਲੀ ਇੱਕ ਰੰਗ ਕੱਟੀ ਆ।
ਇੱਕ ਰੰਗ ਕਾਲੀ ਕੱਟੀ, ਕਰੋ ਚੈੱਕ।
ਹਾਂ ਹਾਂਜੀ ਹਾਂਜੀ।
ਲਓ ਜੀ,
ਦੁੱਧ ਤਾਂ ਬਹੁਤ ਚੰਗੀ ਸਟਾਰਟਿੰਗ ਚੱਲੀ ਆ।
ਸੂਆ ਪਹਿਲਾ ਆ ਗਿਆ।
ਸੂਆ ਪਹਿਲਾ, ਮੂੰਹੋਂ ਚੌਗੀ ਆ।
ਹਾਂਜੀ, ਮੂੰਹੋਂ ਚੌਗੀ।
ਚੌਗੀ ਤੋਂ ਛਿੱਗੀ ਪੁੱਟਣ ਦੀ ਦੰਦ।
ਅੱਛਾ ਜੀ, ਸਿੰਗੀ ਸੁੰਗੀ ਕਰੋ ਜੀ ਚੈੱਕ।
ਬਹੁਤ ਚੰਗੀ ਆ, ਬਹੁਤ ਸੋਹਣੀ।
ਹੈ ਤੇ ਗਾੜ ਗੂੜ ਵੀ ਚੰਗੀ।
ਮੈਂ ਨਾ ਗਾਵਾਂ ਆਉਂ ਚੱਡਾ 2 ਕਿਲੋ ਗਾੜੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਧਿਆਨ ਨਾਲ ਮਾੜਾ ਜਿਹਾ ਪੂਛ ਫੜਨਾ, ਘਬਰਾ ਗਈ ਥੋੜੀ।
ਹਾਂਜੀ, ਡਰਦੀ ਡਰਦੀ ਆ।
ਪਹਿਲਾ ਸੂਆ ਹੈ।
ਹਾਂ, ਡਰਦੀ ਆ ਜਿਹੜੀ। ਤੇ 1.5 ਤੋਂ 2 ਕਿਲੋ ਗਾੜੀ ਆ।
ਹਾਂ ਬਿਲਕੁਲ ਬਿਲਕੁਲ ਜੀ। ਵੀਰ ਜੀ ਮਰਾਓ ਮਾੜਾ ਜਿਹਾ ਦੁਬਾਰਾ ਚੱਕਰ ਮਰਾਓ ਇਹਦਾ।
ਹਾਂਜੀ ਹਾਂਜੀ।
ਲਓ ਜੀ, ਕਿੰਨਾ ਪੱਕਾ ਦੁੱਧ ਵੀਰ ਜੀ ਇਸ ਟਾਈਮ?
ਕਰੋ ਕਿ ਵੀਰ ਜੀ ਦੁੱਧ 12 ਕਿਲੋ ਕੰਡੇ ਵਾਲਾ।
12 ਕਿਲੋ ਕੰਡੇ ਵਾਲਾ।
ਹਾਂ, ਦੁੱਧ 12 ਕਿਲੋ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਰੋਕਿਓ ਮਾੜਾ ਜਿਹਾ ਇੱਥੇ ਨੂੰ।
ਹਾਂਜੀ।
ਲਓ ਜੀ, ਗਾੜ ਗੂੜ ਵਿਖਾ ਦਈਏ ਇਹਨੂੰ। ਡਰਦੀ ਹੈ ਮੇਰੇ ਤੋਂ।
ਡਰਦੀ ਡਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਬੰਦ ਹੋ, ਕੋਈ ਨਹੀਂ। ਕੱਟੀ ਦਾ ਵੀ ਕਰਦੀ ਹੈ ਨਾ ਥੋੜਾ ਜਿਹਾ।
ਹਾਂਜੀ ਹਾਂਜੀ। ਹੁਣ ਵੇਖ ਲਓ ਵੀਰ, ਕੋਈ ਗੱਲ ਨਹੀਂ ਆ।
ਤੇ ਬਿਲਕੁਲ ਜੀ।
ਤੇ ਚੋਣ ਪੂਰੀ ਬੋਲੀ ਆ।
ਥਣ ਥੁਣ
ਮੈਂ ਨਾ ਇੱਕ ਨੰਬਰ ਚਵਾਈ, ਭੂਰ ਛੱਟਾ ਵੱਧ ਘੱਟ ਥਣ ਹੋਵੇ, ਉਹ ਗੱਲ ਦੇ ਆਪਾਂ ਜ਼ਿੰਮੇਦਾਰ ਹੋਵਾਂਗੇ।
ਠੀਕ ਹੈ ਜੀ।
ਚੱਡਾ ਮੈਂ ਨਾ ਗਾਵਾਂ ਨੂੰ ਲਈ ਫਿਰਦੀ ਆ। ਤੇ ਆਹ ਮਾੜੀ ਦੰਦੀ ਵੱਢੀ ਆ, ਉਹ ਦੱਸ ਦਿਓ ਵੀਰ ਜੀ।
ਗਾਂ ਵਾਂਗੂ ਬਿਲਕੁਲ ਜੀ। ਤੇ ਅੱਛਾ ਜੀ,
ਹਾਂ, ਤੁਹਾਨੂੰ ਪਹਿਲਾਂ ਦੱਸ ਦਈਏ, ਉਹ ਦੰਦੀ ਵੱਢੀ ਆ ਫਲ ਨੇ, ਉਹ ਦੱਸਣਾ ਫਰਜ਼ ਆ ਆਪਣਾ।
ਅੱਛਾ ਜੀ, ਠੀਕ ਹੈ। ਤੇ ਮਦਰ ਦਾ ਕੀ ਰਿਕਾਰਡ ਰਿਕੂਡ ਰਿਹਾ ਇਹਦਾ?
ਵੀਰ ਜੀ ਉਹ 18 ਕਿਲੋ ਦੁੱਧ ਕੰਡੇ ਤੇ ਜੋਗਦੀ ਰਹੀ ਆ।
18 ਕਿਲੋ ਦੁੱਧ।
ਹਾਂ, 18 ਕਿਲੋ ਜੋਗਦੀ ਆ ਜਿਹੜੀ ਇਹਦੀ ਮਾਂ ਆ।
ਹਾਂਜੀ ਹਾਂਜੀ। ਤੇ ਹੁਣ ਪੱਕਾ 12 ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ। ਜੀਨ ਚੋਂ ਲਿਆਂਦੀ ਸੀ ਉਹਨਾਂ ਮਾਂ ਇਹਦੀ, ਉਹ ਪੂਰਾ 18 ਕਿਲੋ ਜੋਗਦੀ ਰਹੀ ਆ।
ਅੱਛਾ ਜੀ, ਗਾੜ ਗੂੜ ਬੜੀ ਵੇਖੋ ਇਧਰ ਕੋਲ।
ਹਾਂ, 2 ਸਾਲ ਹੋ ਗਏ ਉਹਨਾਂ ਉਹ ਮਾਂ ਲਿਆਂਦੀ 2.5 3।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਹੁਣ ਪੱਕਾ 12 ਹੈਗਾ, ਤਸੱਲੀ ਵਾਲਾ।
ਹਾਂਜੀ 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 ਹਾਂਜੀ।
ਥਣ ਥੁਣ ਚਵਾਈ ਚੁੱਕੇ ਆ ਜੀ।
ਹਾਂਜੀ ਹਾਂਜੀ। ਮੈਂ ਨਾ ਪੂਰੀ ਚਵਾਈ ਤੇ ਵੀਰ ਜੀ ਯਾਰ ਕੀ ਛਟਾਲੇ ਗਾਂ ਆ ਗਏ ਹੁਣ, ਤੂੜੀ ਪੈਂਦੀ ਹਲੇ।
ਠੀਕ, ਹਾਂਜੀ ਹਾਂਜੀ ਹਾਂਜੀ, ਦੇ ਜਾਣਾ ਦੇ ਜਾਣਾ ਦੇ ਜਾਣਾ, ਬਿਲਕੁਲ ਜੀ।
ਛਟਾਲੇ ਆ ਗਏ ਗਾਂ, 14 ਕਿਲੋ ਨੈਟ ਦੁੱਧ ਦੇਈ ਜਾਣਾ ਨੇ। ਹੈਂ ਵਧੀਆ। ਹੁਣ 12 ਹੈਗਾ ਤੇ ਛਟਾਲਿਆਂ 'ਚ ਗਾਂ ਨੇ ਇੱਕ ਮਹੀਨਾ ਵਧਣਾ ਹੀ ਆ ਛਟਾਲੇ ਨੂੰ, ਤੇ ਦੁੱਧ ਨੇ ਦੇਈ ਜਾਣਾ, ਵਾਧੂ ਦੁੱਧ ਦੇਈ ਜਾਣਾ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਫੇਸ ਫੂਸ ਕਰੋ ਚੈੱਕ।
ਗਾਂ ਬਰੀਡ ਤਿਆਰ ਕਰਨੀ ਵੀਰ, ਬਰੀਡ ਤਿਆਰ ਹੋ ਸਕਦੀ ਇਹ ਤੋਂ।
ਹਾਂਜੀ, ਬਿਲਕੁਲ ਬਿਲਕੁਲ। ਇੱਕ ਇਹਦਾ ਰਿਜ਼ਲਟ ਵੀ ਬੜਾ ਘੈਂਟ ਆਇਆ ਹੈ, ਮਗਰ ਮੋਹਰਾ ਦੀ ਕੱਟੀ ਪੂਰੀ ਪ੍ਰੋਪਰ ਹੈ,
ਮੋਹਰਾ ਦੀ ਕੱਟੀ ਆ ਗਈ। ਹਾਂ, ਇਹ ਵੀ ਮੋਹਰਾ ਦੀ ਤੇ ਮੋਹਰਾ ਦੀ ਕੱਟੀ ਆ ਗਈ, ਸਿੰਗੀ ਨਿੱਕੀ ਆ।
ਮੋਹਰਾ ਦੀ ਕੱਟੀ ਹੈਗੀ, ਸਿੰਗੀ ਨਿੱਕੀ ਹੈਗੀ ਹਨਾ।
ਹਾਂਜੀ ਹਾਂਜੀ,
ਇਹ ਫੇਸ ਫੂਸ ਬੜਾ ਸੋਹਣਾ ਲੱਗਾ ਇਹਨੂੰ।
ਪਤਲੀ ਚਮੜੀ ਦੇ ਇਧਰ ਵੇਖੋ ਵੀਰ, ਚਮੜੀ ਵੇਖੋ।
ਲਓ ਜੀ, ਅੱਗੇ ਜਾ ਕੇ ਰਿਕਾਰਡ ਹੀ ਕਰੂ ਪੈਦਾ ਵੀ।
ਵੀਰ ਜੀ ਆਂਦੇ ਪਹਿਲਾਂ ਨਾ ਦੁੱਧ ਨਹੀਂ ਦਿੰਦੀਆਂ, ਇੰਨਾ ਦੁੱਧ ਨਹੀਂ ਦਿੰਦੀਆਂ, ਜਾਂ ਇੱਕ ਗਾਰੰਟੀ ਕਹਿਣਾ ਮੇਰੇ ਤੋਂ ਰਹਿ ਜੇ ਹਫਤਾ, ਪਹਿਲੀ ਗੱਲ ਰਹਿਣ ਨਹੀਂ ਦੇਣੀ ਜਦੋਂ ਆਪਾਂ ਵੀਡੀਓ ਪਾਤੀ, ਹਫਤਾ ਰਹਿ ਜੇ, 4 ਦਿਨ ਰਹਿ ਜੇ, 14 ਕਿਲੋ ਦੁੱਧ ਜੋਗ ਦੂੰਗਾ।
ਹਾਂਜੀ ਹਾਂਜੀ ਹਾਂਜੀ, ਦੋ ਹੋ ਜਾਣਾ ਹੋ ਜਾਣਾ,
ਆਂਦੇ ਪਹਿਲਾਂ ਨਾ ਦੁੱਧ ਹੋ ਜਾਂਦਾ ਸਾਡੀ 8 ਕਿਲੋ ਤੋਂ ਵੱਧ ਨਹੀਂ ਕੋਈ 9 ਤੋਂ, ਪਹਿਲਾਂ ਨਹੀਂ ਮੈਂ 14 ਕਿਲੋ ਜੋਗ ਦੂੰ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਤੇ ਉਹਨਾਂ ਮਾਂ ਇਹ 2 ਲੱਖ ਦੀ ਲੈਂਦੀ ਹੋ ਹਾਂ, ਕਿੰਨੇ 18 ਕਿਲੋ ਦੁੱਧ ਦੇਣਾ ਤੇ ਇੰਨਾ ਦੁੱਧ ਆ ਗਿਆ, ਉਹ ਆਂਦੇ ਜੋਕ ਕੇ ਲਿਆਂਦਾ ਸੀ ਦੁੱਧ ਉਧਰੋਂ।
ਅੱਛਾ ਜੀ, 2 ਲੱਖ ਦੀ। ਹਾਂਜੀ, ਠੀਕ ਹੈ ਜੀ।
ਹਾਂ, ਤੇ ਹੁਣ ਇਧਰ ਚੱਡਾ ਜਿਹੜਾ ਬਟਨ ਜਿਹੇ ਨਹੀਂ ਲੱਗੇ ਹੁੰਦੇ ਬਿੰਦੀਆਂ ਜੀਆਂ, ਤੇ ਦੋਵਾਂ ਲੱਗੀਆਂ, ਇਧਰ ਵੇਖੋ ਉਹ ਚੱਡੇ ਦੇ ਉੱਤੇ ਲੱਗੀਆਂ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ, ਬਟਨਾਂ ਵਾਲਾ। ਮੈਂ ਨਾ ਕੋਈ ਕਮੀ ਨਹੀਂ ਹੈ ਤੇ ਆਪਾਂ ਤਾਰੀਫ ਕੀ ਕਰੀਏ ਇਹਦੀ।
ਕਿਸੇ ਗੱਲੋਂ ਇੱਕ ਕੋਈ ਆਖੇ ਝੋਟੀ ਜੇ ਮੈਂ ਆਹ ਨੁਸ਼ ਕੱਢ ਦੂੰਗਾ ਤੇ ਝੋਟੀ ਆਪਾਂ 5000 ਤੋੜ ਕੇ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਕੋਈ ਸ਼ੱਕ ਨਹੀਂ ਝੋਟੀ 'ਚ ਹੈਗਾ।
ਸ਼ੱਕ ਨਹੀਂ, ਸ਼ੱਕ ਨਹੀਂ ਜੀ।
ਉਦੋਂ ਸ਼ਾਹ ਜੀ ਉਦੋਂ ਆਪਾਂ 2 ਮੱਝਾਂ ਨਹੀਂ ਪਾਈਆਂ, ਬੰਦੇ ਇੱਧਰ ਦੇ ਆਪਣੇ ਬਟਾਲਾ ਨਹੀਂ, ਬਟਾਲਾ ਸ਼ਹਿਰ ਲਾਗੇ, ਅੰਮ੍ਰਿਤਸਰ ਲਾਗੇ, ਉੱਥੋਂ ਨੇ ਮੱਝ ਆਨਲਾਈਨ ਹੀ ਉਹਨਾਂ ਪੈਸੇ ਪਾਤੇ ਸੀ, ਆਪਾਂ ਮੱਝ ਘੱਲਤੀ ਸੀ।
ਹਾਂਜੀ, ਪਾੜ ਦੇ। ਅੱਛਾ ਜੀ, ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ।
ਇੱਕ ਗਾਂ ਨਹੀਂ ਨਾਲ ਪਾਈ ਡੱਬੀ ਜੀ, ਉਹ ਜਲੰਧਰ ਤੇ ਲੈ ਗਏ।
ਹਾਂਜੀ ਹਾਂਜੀ, ਜਲੰਧਰ ਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਪੈਸੇ ਪਾਤੇ ਸੀ।
ਠੀਕ। ਤੇ
ਆਪਾਂ ਜਿਹੜਾ ਵੀਰ ਜੀ ਕਿਉਂ ਜੋ ਹੁਣ ਤੁਸੀਂ ਵੀਡੀਓ ਪਾਈਆਂ ਕਰੀ ਇਹ ਨਹੀਂ ਆ ਲਾਮਾ ਤੁਹਾਨੂੰ ਆਇਆ ਹੋਵੇ ਤੁਸੀਂ ਦੱਸੋ, ਇੱਥੇ ਜੋ ਦੱਸਣਾ ਉਹ ਕੋਈ ਅਗਲੇ ਦੇ ਕਿੱਲੇ ਨਿਕਲੇ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਹਾਂਜੀ, ਉਹ ਨਿਕਲਦਾ, ਬਿਲਕੁਲ ਜੀ।
ਹੁਣ 12 ਦੱਸਿਆ, ਗਰੰਟੀ ਤੇ ਖੜਨੀ ਤੇ 11 ਦੀ ਆਪਣੇ ਲੈ ਜੇ, ਦੁੱਧ 12 ਹੀ ਹੈਗਾ ਕਿ।
ਠੀਕ ਹੈ ਜੀ, ਬਿਲਕੁਲ। ਤੇ ਥੋੜਾ ਬਹੁਤਾ ਜਗ੍ਹਾ ਦਾ ਕਰ ਜਾਂਦਾ ਡੰਗਰ ਵੀ।
ਹਾਂ, ਜਗ੍ਹਾ ਦਾ ਕਰ ਜੂ, ਕੋਈ ਚੱਕਰ ਨਹੀਂ ਆ, ਪਰ ਝੋਟੀ ਦੀ ਨਿੰਦੂ ਨਾ ਕੋਈ ਆਖੂਗਾ, ਆਂਢ ਗੁਆਂਢ ਕੋਈ ਆਖੂਗਾ, ਫਲਾਨਾ ਰਿਸ਼ਤੇਦਾਰ ਆਖੂਗਾ, ਕੋਈ ਆ ਗਿਆ ਤੇ ਨਿੰਦ ਜੂ ਝੋਟੀ, ਉਹ ਵੀ ਨਾ ਕੋਈ ਆਖੂਗਾ।
ਹਾਂਜੀ, ਬਿਲਕੁਲ ਜੀ ਬਿਲਕੁਲ ਜੀ। ਤੇ ਰੇਟ ਰੂਟ ਵੀਰ ਜੀ ਇਹਦਾ ਫਿਰ ਕੀ ਰੇਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਜਾਇਜ਼ ਕਰਨਾ। ਉਧਰ ਜੀਨ ਲੈ ਲਿਆਉਣ ਇਹੋ ਜਿਹੇ 1.5-1.5 ਲੱਖ ਦੀਆਂ ਲਿਆਉਂਦਾ, 1.25 ਲੱਖ ਦੀਆਂ, ਕੋਈ ਇੱਕ 30 ਦੀ, ਇੱਕ 30 35 ਦੀ ਲਿਆਂਦੀ ਮੈਂ ਆਂਦਾ 12 ਕਿਲੋ ਦੁੱਧ ਆ 13 ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਆਪਾਂ ਮੁੱਲ ਕਰਨਾ 1.15 ਸਿਰਫ, ਕਿਹੜੀ ਮੈਂ ਨਾ ਪਹਿਲੇ ਦੂਜੇ ਫੋਨ ਤੇ ਜਾਵੇ।
ਸਿਰਫ ਹੈ। ਲਓ ਜੀ, ਨਹੀਂ ਥੋੜਾ ਬਾਲਾ ਹੋਰ ਕਰ ਦਈਏ
ਹਾਂ, ਆਪਾਂ 1.11 ਦੀ ਦੇ ਦਈਏ ਵੀਰ, 1.11 ਦੀ ਦੇ ਦਈਏ।
ਹੈਂ, ਇੱਕ ਥੋੜਾ ਬਾਲਾ ਹਜ਼ਾਰ ਹੀ ਘਟਾ ਦੇ ਹੋਰ,
ਚੱਲ ਇੱਕ ਦਾ ਦੀ ਆਪਾਂ ਛੋੜ ਹੀ ਕਰਨੀ ਹੁਣ 100 ਵੀਰ ਜੀ, 1.10 ਦੀ ਪੂਰੇ ਦਵਾਂਗੇ।
ਛੋੜ ਹੁਣ 1.10 ਦੀ।
ਰਾਤ ਆਪਣੇ ਤੋਂ ਰਵੇ, 2 ਡੰਗ ਚੋਵੇ, 3 ਚੋਵੇ, ਦੁੱਧ ਮਿਣ ਕੇ ਖੜ ਸਕਦਾ।
ਹਾਂਜੀ, ਠੀਕ ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ।
ਹਾਂ, ਤੇ ਆਨਲਾਈਨ ਮੰਗਾਉਣੀ ਆ, ਆਨਲਾਈਨ ਘੱਲ ਦਾਂਗੇ ਆਪਾਂ ਆਪਦੀ ਗਾਰੰਟੀ ਤੇ।
ਤੇ ਹਾਂਜੀ, ਆਨਲਾਈਨ ਵੀ ਠੀਕ ਹੈ ਜੀ।
ਤੇ 1.5 ਤੋਂ 2 ਕਿਲੋ ਗਾੜੀ ਆ,
ਬਿਲਕੁਲ ਬਿਲਕੁਲ, ਪਤਾ ਲੱਗਣ ਹੀ ਦਿਆ ਵੀਰ ਜੀ ਆਪਾਂ ਬਿਲਕੁਲ ਵਿਖਾ ਹੀ ਦਿੱਤਾ ਸਾਰੇ ਭਰਾਵਾਂ ਨੇ।
2 ਕਿਲੋ ਗਾੜੀ ਆ ਵੀਰ ਜੀ। ਕਿਤੇ ਗਾੜ ਜਾਰੀ ਆ ਮੱਝ ਦੀ ਗਾੜ, ਦੁੱਧ ਉਹਨੇ ਦੇਣਾ ਹੈਂ, ਮੈਲਾ ਸੁੱਟਣ ਦੀ ਆ।
ਹਾਂਜੀ, ਦੇਣਾ ਦੇਣਾ ਦੇਣਾ, ਬਿਲਕੁਲ ਸੁੱਟਣ ਦੀ ਆ।
ਹਾਂ
ਠੀਕ ਹੈ ਜੀ, ਠੀਕ।
ਚਲੋ ਜੀ, ਇਹ ਤੇ ਵੈੜ ਦੀ ਦਿਓ ਜਾਣਕਾਰੀ ਵੀਰ ਜੀ।
ਚੀਜ਼ ਆ। ਹਾਂਜੀ, ਬਹੁਤ ਸੋਹਣੀ ਆ। ਉਹ ਤਰ੍ਹਾਂ ਡਰਦੀ ਚੱਲ ਤੇ ਠੰਡੀ ਇੰਨੀ ਆ, ਲੱਤ ਨੀ ਦੂਜੇ ਥਾਂ ਪੁੱਟਦੀ।
ਹਾਂਜੀ, ਠੀਕ ਹੈ ਜੀ। ਚਲੋ ਵੈੜ ਦੀ ਜਾਣਕਾਰੀ ਦੇਈਏ।
ਵੈੜ ਵੀਰ ਜੀ 20 ਦਿਨ ਹੋ ਗਏ ਸੂਈ ਨੂੰ ਤੇ ਵਛਾ ਗਿਆ ਮਰ।
ਹਾਂਜੀ, ਅੱਛਾ ਜੀ,
ਆਪਾਂ ਵਛਾ ਹੁੰਦਾ ਤਾਂ ਵੈੜ ਫਿਰ ਹੈਗੀ 45,000 ਦੀ। ਅੱਜ ਮੁੱਲ ਕਰਾਂਗੇ ਹੁਣ ਜਾਇਜ਼ ਆ।
ਹੈਗੀ ਸੀ। ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 20 ਦਿਨ ਹੋ ਗਏ ਆ।
20 ਦਿਨ।
ਪਹਿਲਣਾ ਚੌਗੀ ਮੂੰਹ ਆ।
ਕ੍ਰਾਸ ਆ ਗਈ,
ਹਾਂ, ਪਹਿਲਾ ਸੂਆ ਤੇ ਮੂੰਹੋਂ ਚੌਗੀ ਆ।
ਮੂੰਹੋਂ ਚੌਗੀ। ਕਿੰਨਾ ਪੱਕਾ ਦੁੱਧ?
ਦੁੱਧ 12-13 ਕਿਲੋ ਹੈਗਾ।
12-13 ਕਿਲੋ।
12 13 12।
ਰੰਗ ਤੇ ਥਣਾ ਵਾਲਾ ਤੇ ਮੈਂ ਨਾ ਵੇਖੋ ਬਲੈਕ ਥਣ, ਬਾਕੀ ਵਾਈਟ ਆ ਹਨਾ, ਲੇਵਾ ਵਾਈਟ।
ਵੀਰ ਜੀ ਵੇਲਾ ਇੱਥੇ ਖਿਲਾਰ ਲਈ, ਇੱਥੇ ਖਿਲਾਰ ਲਈ ਆ ਤੇ ਇਤਨਾ ਹੀ ਬਹਿ ਜਾ ਭਾਵੇਂ ਥੱਲੇ।
ਖਿਲਾਰ ਲਓ, ਖਿਲਾਰ ਲਓ,
ਇਤਨਾ ਵੇਲਾ ਇਤਨਾ ਖਿਲਾਰ ਲਈ ਆ, ਇਤਨਾ ਭਾਵੇਂ ਥੱਲੇ ਬਹਿ ਜਾ, ਕਿਤੇ ਸ਼ੱਕ ਨਹੀਂ ਬੈਠ ਜਾਏਗਾ ਕੋਈ ਹੈ, ਕੋਈ ਵੰਗਾ ਨਹੀਂ, ਕੋਈ ਪਵਾੜਾ ਨਹੀਂ।
ਖਿਲਾਰ ਲਓ। ਲਓ ਜੀ, ਬਿਲਕੁਲ ਜੀ, ਬਿਲਕੁਲ। ਲਓ ਜੀ,
ਇਤਨੇ ਬਹਿ ਗਿਆ, ਇਤਨੇ ਧਾਰਾਂ ਮਾਰੀ ਜਾਣੀਆਂ। ਲੈ ਇਧਰ ਚਵਾਈ ਵੇਖ, ਇਧਰ ਵੇਖ ਵੀਰਾ, ਕੱਲੇ ਕੱਲੇ ਥਾਂ ਦੀ ਧਾਰ।
ਲਓ ਜੀ। ਹਾਂਜੀ ਹਾਂਜੀ, ਬਿਲਕੁਲ ਜੀ,
ਇਧਰ ਵੇਖ, ਆ ਦੂਜੇ ਥਾਂ ਦੀ ਆ।
ਬਿਲਕੁਲ ਜੀ।
ਹਾਂਜੀ, ਇਧਰ ਇਧਰ ਇਧਰ
ਕਰੋ ਜੀ ਚੈੱਕ। ਲਓ ਜੀ,
ਇਧਰ ਇਧਰ ਮੈਂ ਨਾ ਕੀ ਇਧਰ ਫੇਰ ਮਾਰੀ ਆ ਧਾਰਾਂ, ਕੋਈ ਚੱਕਰ ਨਹੀਂ।
ਓਕੇ ਹੈਗੇ ਪੂਰੇ।
ਇਹ ਨਾੜਾਂ ਦੱਸਦੀਆਂ ਦੁੱਧ ਵਾਲੀਆਂ।
ਕਿੱਡੀ ਸੀਲ ਸਲੱਗ ਕਰਮ ਵਾਲੀ ਹੈ।
ਛਟਾਲਾ ਆ ਗਿਆ, 15-16 ਕਿਲੋ ਦੁੱਧ ਕਰ ਜੂਗੀ ਵੀਰ। ਛਟਾਲਾ ਹੋ ਗਿਆ।
ਇਸ ਟਾਈਮ ਕਿੰਨਾ ਹੋਣਾ?
ਚਲੋ ਮੈਂ ਹੁਣ 12 13 ਕਿਲੋ, 12 13 13 ਕਿਲੋ 12 ਦੀ ਗਾਰੰਟੀ ਲੈ ਲਿਓ ਕੋਈ।
12 ਦੀ ਗਾਰੰਟੀ। ਪਹਿਲਾ ਸੂਆ ਹਨਾ?
ਪਹਿਲਾ ਸੂਗਾ।
ਠੀਕ ਹੈ ਜੀ। ਲਓ ਜੀ, ਕਰੋ ਜੀ ਤੋਰਾ ਤਾਰਾ ਵੀ ਚੈੱਕ। ਲਹਿਰਾ ਬਹਿਰਾ ਕਰ ਦੂ ਗਾਂਹ ਜਾ ਕੇ
ਹਾਂਜੀ ਹਾਂਜੀ, ਹੜ।
ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਯਾਰ ਸੋਹਣੀ ਆ
ਬਿਲਕੁਲ, ਕਿਸੇ ਪਾਸੇ ਘੁੱਸੀ ਨਹੀਂ ਸ਼ਾਹ ਜੀ।
ਬੂਥੀ ਸੋਹਣੀ। ਪਹਿਲਾ ਸੂਗਾ, ਉਹ ਵੀ ਪਹਿਲਣਾ, ਅੱਜ ਵੀ ਦੋਵੇਂ ਪਹਿਲਣਾ, ਦੋ ਹੀ ਅੱਜ ਡੰਗਰ ਆ, ਦੋਵੇਂ ਪਹਿਲਣਾ।
ਬਿਲਕੁਲ ਜੀ, ਹਾਂਜੀ,
ਸੁਧਰੇ ਆਪਾਂ ਲਿਆਂਦੇ ਆ ਤੇ ਸੁਧਰਾ ਡੰਗਰ ਵੀਰ ਛੇਤੀ ਵਿਕਦਾ।
ਬਿਲਕੁਲ।
ਹਾਂਜੀ,
ਲਓ ਜੀ, ਲੇਵਾ ਲੂਆ ਵੀ ਚੰਗਾ, ਅਦਰ ਦੀ ਕੁਆਲਿਟੀ ਕਿੱਡੀ ਸਾਫ ਸੁਥਰੀ ਹੈ। ਹੈਂ,
ਫਾੜੀ ਵਾਲਾ ਚੱਡਾ।
ਫਾੜੀ ਵਾਲਾ ਚੱਡਾ। ਬੰਦ ਹੋ ਕੋਈ ਨਹੀਂ। ਇਹ ਵੇਖੋ ਵੀ ਇਹ ਬਾਕੀ ਵਾਈਟ ਆ ਤੇ ਥਣ ਉਹਨੇ ਉਹਨੇ ਬਲੈਕ ਜੇ ਮਹਿੰਦੀ ਲਾਈ ਹੁੰਦੀ, ਕਿੱਡੇ ਸੋਹਣੇ ਹਨਾ ਜੀ।
ਹਾਂਜੀ ਹਾਂਜੀ, ਸੋਹਣੇ ਥਣ ਤੇ ਵੀਰ ਚੋਣ ਪੋਲੀ ਰਹੀ ਆ।
ਚੋਣ ਵੀ ਪੋਲੀ।
ਹਾਂਜੀ ਹਾਂਜੀ,
ਤੇ ਵੀਰ ਜੀ ਰੇਟ ਰੂਟ ਫਿਰ?
ਰੇਟ ਵੀਰ ਜੀ ਜਾਇਜ਼ ਆ। ਉਤਰਾ 50,000 ਦੀ ਵੱਛੀ ਸੀ, ਫਲ ਹੁੰਦਾ ਤੇ ਫਲ ਲਿਆਣਗੇ ਇਹੋ ਜਿਹੀਆਂ ਤੋਕੜਾਂ ਨੂੰ ਲੋਕੀ ਚੱਲੇ ਜਾਂਦੇ।
ਹਾਂਜੀ
ਇਹ ਨੀ ਕੰਮ ਕਰਨਾ, 10,000 ਘੱਟ ਵੱਟ ਲਾਂਗੇ ਤੇ ਕਿਹੜੀ ਚੰਗੀ ਜਗ੍ਹਾ ਲੱਗਣ ਪੈਸਾ ਹੈਂ, ਘੱਟ ਵੱਟ ਲਾਂਗੇ।
ਹਾਂਜੀ, ਚੰਗੀ ਜਗ੍ਹਾ। ਬਿਲਕੁਲ ਜੀ, ਬਿਲਕੁਲ ਜੀ।
ਇਧਰ ਵੀਰ ਜੀ, ਇਸ ਤਰ੍ਹਾਂ ਭਾਵੇਂ ਥੱਲੇ ਬੈਠਾ ਰਹਿ, ਇਧਰ ਘੱਟ ਵੱਟ ਲਾਂਗੇ, ਉਹ ਚੰਗੇ ਆ ਤੇ ਫਲ ਲਾ ਕੇ ਨਹੀਂ ਵੇਚਣੇ।
ਲਓ ਜੀ, ਕਰੋ ਜੀ ਚੈੱਕ। ਹਾਂਜੀ, ਤੇ ਰੇਟ ਰੂਟ ਵੀਰ ਜੀ ਕੀ ਰੇਟ ਕਰਦੇ ਦਾ?
ਜਾਇਜ਼ ਵੀਰ ਜੀ। ਰੇਟ ਵੀਰ ਜੀ 37 38 ਕਰ ਲਈਏ, ਭਾਵੇਂ 40 ਕਰ ਲਈਏ, ਆਪਾਂ 35,000 ਦੀ ਵੱਛੀ ਦੇਣੀ ਆ।
ਹਾਂਜੀ, 35 ਦੀ।
ਐ ਦੇਣੀ ਆ, ਛੋੜ ਛੋੜ ਕਰਨੀ ਆ।
ਬਸ ਛੋਟ ਹੀ ਕਰਨੀ ਹੈ ਜੀ।
ਐਵੇਂ 36 ਦੀ ਕਹਿ ਦਈਏ, ਇੰਨੇ ਦੀ ਕਹਿ ਦਈਏ, ਆਪਾਂ 35,000 ਦੀ ਦੇਣੀ ਆ ਵੀਰ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੁੱਲ ਭਾਵੇਂ 40 ਕੋਈ ਕਰਾ ਲੇ। ਹਾਂਜੀ, ਇਧਰ ਵੇਖ ਲਓ ਖਸੀਲੀਆਂ ਹੈਂ।
ਹਾਂ, ਪੂਰੀ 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 ਸੀਲ ਆਪਾਂ ਕਰਾ ਹੀ ਦਿੱਤੀ ਚੈੱਕ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ?
ਹਾਂ, ਤੇ ਉਸ ਤਰ੍ਹਾਂ ਵੀਰ ਇਹਦਾ ਫਲ ਹੋਵੇ ਵੱਛੀ 50,000 ਦੀ ਵੇਚ ਦਈਦੀ ਆ।
ਹਾਂਜੀ ਠੀਕ ਹੈ ਜੀ।
50,000 ਦੀ ਵੱਛੀ ਵੇਚ ਦਈਦੀ ਆ।
ਦੇ ਦੀ ਜੀ, ਬਿਲਕੁਲ ਜੀ।
ਹੈਂ?
ਬਿਲਕੁਲ ਜੀ। ਤੇ ਵੀਰ ਜੀ, ਨੰਬਰ ਤੇ ਲੋਕੇਸ਼ਨ ਦੱਸ ਦਿਓ ਆਪਣਾ।
95013 44113।
ਹਾਂਜੀ, ਠੀਕ ਹੈ ਜੀ।
ਹਾਂ ਜੀ ਆਇਆਂ ਨੂੰ ਵੀਰ ਜੀ। ਇੱਕ ਪਹਿਲਾਂ ਇਹ ਗੱਲ ਕਰਦੇ ਆ, ਰਾਤ ਰਵੇ ਕੋਈ, ਦੋ ਡੰਗ ਚੋਲੇ, ਤਿੰਨ ਚੋਲੇ ਆਪਣੇ ਘਰੇ।
ਹਾਂਜੀ। ਹਾਂਜੀ,
ਕਈ ਵਾਰ ਪਸ਼ੂ ਦੂਜੇ ਥਾਂ ਘਟ ਜਾਂਦਾ ਕਿਲੋ ਖੰਡ, ਉਹ ਗੱਲ ਦਾ ਨਾ ਲਾਮਾ ਕੋਈ ਦਵੇ।
ਤਸੱਲੀ ਕਰਕੇ। ਹਾਂਜੀ,
ਤੇ ਦੁੱਧ ਜੋ ਦੱਸਿਆ ਉਹ ਕੁਝ ਨਿਕਲੂਗਾ।
ਠੀਕ ਹੈ ਜੀ।
ਇਹ ਗੱਲ ਦੀ ਆਪਣੀ ਪਿੰਡ ਮੂਸਾ, ਜ਼ਿਲ੍ਹਾ ਤਰਨ-ਤਾਰਨ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਲਓ ਜੀ, ਕਿਸੇ ਗੱਲੋਂ ਘੁੱਸੇ ਨਹੀਂ ਡੰਗਰ।
ਹਾਂ, ਭਿੱਖੀਵਿੰਡ ਆਪਾਂ ਨੂੰ 7-8 ਕਿਲੋਮੀਟਰ, ਝਬਾਲ ਆਪਾਂ ਨੂੰ 7-8 ਕਿਲੋਮੀਟਰ ਕੋਈ ਆਉਣਾ, ਤੇ ਤਰਨ-ਤਾਰਨ ਆਪਾਂ ਨੂੰ 16 ਤੋਂ 17 ਕਿਲੋਮੀਟਰ ਆ।
ਠੀਕ ਹੈ ਜੀ।
ਜੀ ਆਇਆਂ ਨੂੰ ਵੀਰ ਜੀ, ਕੋਈ ਆਵੇ।
ਓਕੇ ਜੀ, ਓਕੇ ਓਕੇ ਜੀ, ਧੰਨਵਾਦ ਜੀ।
ਧੰਨਵਾਦ ਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।